ਹਾਂਜੀ ਸਟੂਡੈਂਟਸ, ਪੰਜਾਬੀ ਲਾਜ਼ਮੀ ਪੰਜਾਬੀ ਲਾਜ਼ਮੀ ਦੇ ਸਤੰਬਰ ਐਗਜ਼ਾਮ ਦੇ ਵਿੱਚ ਤੁਹਾਨੂੰ ਜਿਹੜੇ ਕਿ ਪੰਜ ਕੇਂਦਰੀ ਭਾਵ ਨੇ, ਪੰਜ ਦੇ ਵਿੱਚੋਂ ਤੁਸੀਂ ਫਸਟ ਥ੍ਰੀ ਕਰ ਲਓ ਜਾਂ ਲਾਸਟ ਵਾਲੇ, ਠੀਕ ਹੈ। ਇਹਨਾਂ ਦੇ ਵਿੱਚੋਂ ਜਿਵੇਂ ਕਿ ਇੱਕ ਤਾਜ ਮਹਿਲ ਬਹੁਤ ਇੰਪੋਰਟੈਂਟ ਆ, ਤਾਜ ਮਹਿਲ, ਵਗਦੇ ਪਾਣੀ, ਠੀਕ ਹੈ, ਮੋਸਟ ਇੰਪੋਰਟੈਂਟ ਨੇ ਦੋਨੋਂ ਹੀ। ਸੋ ਬਾਕੀ ਆਪਾਂ ਵੈਸੇ ਸਾਰੇ ਕਰਦੇ ਹਾਂ। ਇਹ ਟੁਕੜੀ ਜਗ ਤੋਂ ਨਿਆਰੀ, ਭਾਈ ਵੀਰ ਸਿੰਘ ਦੀ ਕਵਿਤਾ ਟੁਕੜੀ ਜਗ ਤੋਂ ਨਿਆਰੀ। ਇਸ ਦੇ ਵਿੱਚ ਭਾਈ ਵੀਰ ਸਿੰਘ ਨੇ ਕਸ਼ਮੀਰ ਦੀ ਕੁਦਰਤੀ ਸੁੰਦਰਤਾ ਨੂੰ ਬਹੁਤ ਹੀ ਰਹੱਸਮਈ ਢੰਗ ਨਾਲ ਬਿਆਨ ਕੀਤਾ। ਕਵੀ ਕਹਿੰਦਾ ਕਿ ਕਸ਼ਮੀਰ ਦੀ ਧਰਤੀ ਦੁਨੀਆ ਭਰ ਦੇ ਵਿੱਚ ਨਿਆਰੀ ਹੈ। ਇਸ ਦਾ ਨਿਰਮਾਣ ਕੁਦਰਤ ਦੇਵੀ ਨੇ ਆਪ ਕੀਤਾ, ਜਿਸ ਕਰਕੇ ਇਸ ਵਿੱਚ ਅਸਮਾਨੀ ਸੁੰਦਰਤਾ ਝਲਕਦੀ ਹੈ ਅਤੇ ਇਹ ਭਾਵੇਂ ਧਰਤੀ ਦਾ ਹਿੱਸਾ, ਪਰ ਇਹਨੂੰ ਅਸਮਾਨੀ ਛੋਹ ਪ੍ਰਾਪਤ ਹੈ ਅਤੇ ਇਸ ਦੇ ਵਿੱਚੋਂ ਅਰਸ਼ੀ ਰਮਜ਼ਾਂ ਜਿਹੜੇ ਕਿ ਝਲਕਦੀਆਂ ਪ੍ਰਤੀਤ ਹੁੰਦੀਆਂ ਨੇ। ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਇਹ ਹੈਗੀ ਪ੍ਰੋਫੈਸਰ ਪੂਰਨ ਸਿੰਘ ਦੀ। ਇਹ ਇੱਕ ਰੋਮਾਂਟਿਕ ਕਵਿਤਾ, ਜਿਸ ਦੇ ਵਿੱਚ ਕਵੀ ਨੇ ਪੁਰਾਣੇ ਸੱਭਿਆਚਾਰ ਦੀ ਜਿਹੜੀ ਕਿ ਆਪਣੇ ਪੁਰਾਣੇ ਸੱਭਿਆਚਾਰ ਲਈ ਆਪਣਾ ਜਿਹੜਾ ਮੋਹ, ਉਦਰੇਵਾਂ, ਠੀਕ ਹੈ, ਉਹਦੇ ਲਈ ਇੱਕ ਤੜਫ ਉਹਨੂੰ ਬਿਆਨ ਕੀਤਾ। ਅਤੇ ਇਸ ਕਵਿਤਾ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਵਰਤਮਾਨ ਪੰਜਾਬੀ ਜੀਵਨ ਵਿੱਚ ਜਿਹੜਾ ਪੁਰਾਤਨ ਪੰਜਾਬੀ ਜੀਵਨ ਵਾਲਾ ਰਸ, ਖੁੱਲ੍ਹਾਂ, ਖੁਸ਼ੀਆਂ, ਮਿੱਠਤਾ, ਸਰਲਤਾ, ਸਾਦਗੀ ਅਤੇ ਰੰਗੀਨੀ, ਇਹ ਸਭ ਕੁਛ ਉੱਡ ਗਿਆ ਅਤੇ ਇਸ ਸਭ ਦੀ ਥਾਂ 'ਤੇ ਬੇਰਸੀ, ਫਿੱਕਾਪਣ, ਬੇਸਵਾਦੀ, ਪੈਸੇ ਦਾ ਲਗਾਅ ਪ੍ਰਧਾਨ ਹੋ ਗਿਆ। ਅਤੇ ਸਭ ਪਾਸੇ ਅੱਜ ਕੱਲ੍ਹ ਇਸ ਦੇ ਵਿੱਚੋਂ ਪੁਰਾਣੇ ਜਿਹੜੇ ਵਹਿਮ ਨੇ ਉਹ ਖਤਮ ਹੋ ਗਏ ਨੇ, ਪਰ ਅਸੀਂ ਕੁਛ ਇਹਦੇ ਵਿੱਚੋਂ ਖੱਟਿਆ ਨਹੀਂ, ਅਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਗਵਾ ਬੈਠੇ ਹਾਂ। ਥਰਡ ਹੈ ਵਗਦੇ ਪਾਣੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ। ਇਹਦੇ ਵਿੱਚ ਹੈ ਕਿ ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ ਅਤੇ ਕਿਉਂਕਿ ਇਸ ਦੇ ਚੱਲਦੇ ਰਹਿਣ ਦੇ ਵਿੱਚ ਇਸ ਦੀ ਤਾਜ਼ਗੀ ਅਤੇ ਵਿਕਾਸ ਹੈ ਅਤੇ ਮਨੁੱਖੀ ਜਿਹੜੇ ਜਿੰਦੜੀਆਂ ਦੀ ਏਕਤਾ ਹੀ ਉਹਨਾਂ ਨੂੰ ਜਿਹੜੀ ਕਿ ਜਿਉਂਦੇ ਰੱਖਦੀ ਹੈ ਅਤੇ ਉਹਨਾਂ ਦੀ ਰੂਹਾਂ ਦੀ ਉਡਾਰੀਆਂ ਉਹਨਾਂ ਨੂੰ ਵਿਕਾਸ ਦੀ ਉੱਚੀਆਂ ਮੰਜ਼ਿਲਾਂ 'ਤੇ ਪਹੁੰਚਾਉਂਦੀਆਂ ਨੇ। ਕਵੀ ਵਾਰ-ਵਾਰ ਜਿਹੜੀ ਕਿ ਇਹੀ ਕਾਮਨਾ ਕਰਦਾ ਹੈ ਕਿ ਮਨੁੱਖ ਆਪਣੀ ਮੰਜ਼ਿਲ ਦੇ ਵੱਲ ਹਮੇਸ਼ਾ ਤੁਰਦਾ ਹੀ ਰਹਿਣਾ ਚਾਹੀਦਾ। ਤਾਜ ਮਹਿਲ, ਪ੍ਰੋਫੈਸਰ ਮੋਹਨ ਸਿੰਘ ਦੀ ਇਹ ਪ੍ਰਗਤੀਵਾਦੀ ਕਵਿਤਾ, ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਆ। ਹਾਂਜੀ, ਤਾਜ ਮਹਿਲ ਜਿਹੜੀ ਕਿ ਆਮ ਨਜ਼ਰ ਨੂੰ, ਆਮ ਦਿਖਾਵਟ ਨੂੰ ਬਹੁਤ ਸੋਹਣਾ ਲੱਗਦਾ, ਪਰੰਤੂ ਇਹਦੀ ਉਸਾਰੀ ਦੇ ਵਿੱਚ ਲੱਖਾਂ ਰੋਂਦੇ ਕੁਰਲਾਉਂਦੇ ਮਜ਼ਦੂਰ ਅਤੇ ਮਜ਼ਦੂਰਨੀਆਂ ਨੇ, ਜਿਨ੍ਹਾਂ ਨੇ ਆਪਣੀ ਭੁੱਖ ਅਤੇ ਦੁੱਖ ਦੀ ਪਰਵਾਹ ਕੀਤੇ ਬਿਨਾਂ ਇਸ ਕੰਮ ਦੇ ਵਿੱਚ ਦਿਨ ਰਾਤ ਜਿਹੜੇ ਕਿ ਲੱਗੇ ਰਹੇ ਇਹਦੀ ਉਸਾਰੀ ਦੇ ਵਿੱਚ, ਅਤੇ ਉਹਨਾਂ ਤੋਂ ਜ਼ਬਰਦਸਤੀ ਜਿਹੜੇ ਕਿ ਕੰਮ ਕਰਵਾਇਆ ਗਿਆ, ਤਾਜ ਮਹਿਲ ਦੀ ਉਸਾਰੀ ਕਰਵਾਈ ਗਈ ਹੈ, ਜਿਸ ਕਰਕੇ ਤਾਜ ਮਹਿਲ ਦਾ ਜਿਹੜਾ ਆਪਾਂ ਇਹਨੂੰ ਸੱਚਮੁੱਚ ਦਾ ਹੁਸਨ ਨਹੀਂ ਕਹਿ ਸਕਦੇ, ਸਗੋਂ ਇਹ ਇੱਕ ਪ੍ਰਕਾਰ ਦਾ ਧੋਖਾ, ਜਿਹੜੇ ਕਿ ਹੁਸਨ ਲੱਖਾਂ ਗਰੀਬ ਮਜ਼ਦੂਰਾਂ ਦੇ ਹੰਝੂਆਂ ਅਤੇ ਹੌਂਕਿਆਂ 'ਤੇ ਪਲਦਾ।
ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, ਇਹ ਵੀ ਕਾਫੀ ਇੰਪੋਰਟੈਂਟ ਕਵਿਤਾ। ਹਾਂਜੀ, ਚੁੰਮ ਚੁੰਮ ਰੱਖੋ ਕਵਿਤਾ ਕਲਗੀ ਜੁਝਾਰ ਦੀ ਨੰਦ ਲਾਲ ਨੂਰਪੁਰੀ ਦੀ ਰਚਨਾ। ਇਸ ਕਵਿਤਾ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਯੁੱਧ ਦੇ ਬਾਅਦ ਵਾਪਸੀ ਦੀ ਉਡੀਕ ਕਰਦੇ ਨੇ ਮਾਤਾ ਜੀਤੋ ਜੀ। ਉਹਨਾਂ ਦੇ ਮਨ ਦੇ ਭਾਵ ਵਲਵਲੇ ਇਸ ਕਵਿਤਾ ਵਿੱਚ ਬਿਆਨ ਕੀਤੇ ਨੇ। ਮਾਤਾ ਜੀਤੋ ਜੀ ਜੰਗ ਦੇ ਵਿੱਚ ਗਏ ਆਪਣੇ ਵੱਡੇ ਸਪੁੱਤਰਾਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਬੜੇ ਚਾਅ ਤੇ ਤੀਬਰਤਾ ਦੇ ਨਾਲ ਉਡੀਕ ਕਰਦੇ ਨੇ, ਪਰੰਤੂ ਜਦੋਂ ਜੰਗ ਦੇ ਵਿੱਚ ਸ਼ਹੀਦ ਹੋ ਜਾ ਹੋ ਜਾਂਦੇ ਨੇ ਤਾਂ ਉਹਨਾਂ ਦੇ ਸ਼ਹੀਦ ਹੋ ਜਾਣ ਦੀ ਖਬਰ ਨੂੰ ਸੁਣ ਕੇ ਉਹਨਾਂ ਦਾ ਮਨ ਆ ਜਿਹੜੇ ਕਿ ਦੁੱਖ ਨਾਲ ਭਰ ਜਾਂਦਾ।